ਧੰਨ ਧੰਨ ਆਉਣਾ ਸਤਿਗੁਰੂ ਜੀ, ਆਇਆ ਸੋ ਤਰੇ ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ,
ਆਇਆ ਸੋ ਤਰੇ ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ, ਜਿਹਦੇ ਆਇਆ ਸੋ ਤਰੇ ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ,
ਜਿਹਦੇ ਆਇਆ ਸੋ ਤਰੇ
ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ, ਜਿਹਦੇ ਆਇਆ ਸੋ ਤਰੇ ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ।
ਧੰਨ ਧੰਨ ਜੀ ਆਉਣਾ ਸਤਿਗੁਰੂ ਜੀ, ਧੰਨ ਧੰਨ ਜੀ ਆਉਣਾ ਸਤਿਗੁਰੂ ਜੀ।
ਧੰਨ ਧੰਨ ਜੀ ਆਉਣਾ ਸਤਿਗੁਰੂ ਜੀ, ਆਉਣਾ ਸਤਿਗੁਰੂ ਜੀ। ਧੰਨ ਧੰਨ ਜੀ ਆਉਣਾ ਸਤਿਗੁਰੂ ਜੀ, ਧੰਨ ਧੰਨ ਜੀ ਆਉਣਾ ਸਤਿਗੁਰੂ ਜੀ।
ਜਿਹਦੇ ਆਇਆਂ ਤੋਂ ਤਰੇ ਵੀ ਜਗ ਸਾਰਾ।
ਧੰਨ ਧੰਨ ਆਉਣਾ ਸਤਿਗੁਰੂ ਜੀ,
ਆਇਆਂ ਤੋਂ ਤਰੇ ਜਗ ਸਾਰਾ।
ਧੰਨ ਧੰਨ ਆਉਣਾ ਸਤਿਗੁਰੂ ਜੀ, ਜਿਹਦੇ ਆਇਆਂ ਤੋਂ ਤਰੇ ਜਗ ਸਾਰਾ। ਧੰਨ ਆਉਣਾ ਸਤਿਗੁਰੂ ਜੀ, ਜਿਹਦੇ ਆਇਆਂ ਤੋਂ ਤਰੇ ਵੀ ਜਗ ਸਾਰਾ। ਧੰਨ ਧੰਨ ਆਉਣਾ ਸਤਿਗੁਰੂ ਜੀ। ਵਾਹਿਗੁਰੂ।
ਸਤਿਕਾਰਯੋਗ ਗੁਰਾਂ ਕੀ ਸਾਜੀ ਨਿਵਾਜੀ ਸਾਧ ਸੰਗਤ, ਆਓ ਪਿਆਰ ਵਿੱਚ ਦੂਸਰੇ ਪੜਾਅ ਦੀ ਹਾਜ਼ਰੀ ਭਰ ਰਹੇ ਹਾਂ ਆਪਾਂ। ਕਿਰਪਾ ਕੀਤੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਵਡਭਾਗੀ ਰੂਹਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਮਹਾਰਾਜ ਜੀ ਨੇ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ, ਇੱਕ ਵਧੇਂਦੀ ਆਰਜਾ, ਦੂਜਾ ਸਾਹਿਬ ਆਵੈ ਚਿੱਤ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਬਹੁਤ ਵੱਡਾ ਮਹੱਤਵ ਹੈ। ਸੰਗਤਾਂ ਅੰਮ੍ਰਿਤ ਵੇਲੇ ਗੁਰੂ ਘਰ ਵੀ ਜੁੜਦੀਆਂ ਨੇ ਉੱਥੇ ਵੀ। ਬੁੱਲ੍ਹੇ ਸ਼ਾਹ ਕਹਿਣ ਲੱਗੇ, ਰਾਤੀਂ ਜਾਗਣ ਭਗਤ ਸਦਾਵਣ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ। ਜਿਹੜੇ ਮਨੁੱਖ ਗੁਰਮੁਖ ਪਿਆਰੇ ਨਹੀਂ ਨਾ ਜਾਗਦੇ, ਉਹਨਾਂ ਦੀ ਬਾਬਤ ਬੁੱਲ੍ਹੇ ਸ਼ਾਹ ਨੇ ਬਹੁਤ ਸੁੰਦਰ ਲਿਖਿਆ, ਰਾਤੀਂ ਜਾਗਣ ਭਗਤ ਸਦਾਵਣ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ। ਰੁੱਖੀ ਸੁੱਖੀ ਖਾਏ ਕੈ, ਰੁੱਖੀ ਸੁੱਖੀ ਖਾ ਕੇ ਜਾ ਰੂੜੀਆਂ ਤੇ ਸੁੱਤੇ ਤੈਥੋਂ ਉੱਤੇ।
ਕਹਿਣ ਲੱਗੇ ਉਹ ਜਿਹੋ ਜਿਹਾ ਭੋਜਨ ਆਪਾਂ ਪਾ ਦਈਏ, ਕੂਕਰ ਉਹੋ ਜਿਹਾ ਛਕ ਕੇ ਵਿਚਾਰੇ, ਉਹਨਾਂ ਵਾਸਤੇ ਕਿਹੜਾ ਕਿਸੇ ਦਾ ਬੈੱਡ ਲਾਇਆ ਹੋਇਆ ਘਰੇ। ਪਰ ਹੁਣ ਤਾਂ ਸ਼ਾਇਦ ਲੱਗ ਗਏ, ਉਹ ਆ ਗਏ ਵੱਡੇ ਵੱਡੇ ਮੂੰਹਾਂ ਜਿਹੇ ਵਾਲੇ। ਤੇ ਉਹਨਾਂ ਵਾਸਤੇ ਓਨਾ ਕੁ ਮੈਨੂੰ ਲੱਗਦਾ ਵੀ ਮਨੁੱਖ ਨੂੰ ਨਹੀਂ ਛਕਣ ਵਾਸਤੇ ਦਿੰਦੇ ਹੋਣਗੇ ਜਿੰਨਾ ਕੁ ਕੁੱਤਿਆਂ ਨੂੰ। ਉੱਥੇ ਸੰਤਾਂ ਦੇ ਰੱਖਿਆ ਹੋਇਆ ਸੀ ਇੱਕ, ਉਹ ਏਡਾ ਕੁ ਨਿੱਕਾ ਜਿਹਾ, ਉਹ 18,000 ਰੁਪਏ ਦਾ ਲਿਆਂਦਾ ਸੀ ਏਡਾ ਕੁ। ਮੈਂ ਸੰਤਾਂ ਨੂੰ ਵਾਸਤੇ ਬਾਬੇ ਢੱਡਿਆਂ ਵਾਲੇ ਮੈਂ ਕਹਿ ਬੈਠਾ, ਮੈਂ ਕਿਹਾ ਇਹ ਕਿਹੜਾ ਹੁਣ ਬਾਲਟੀ ਭਰ ਕੇ ਦੁੱਧ ਦੀ ਦੇਊਗਾ। ਬੋਲੋ ਸਤਨਾਮ। ਮੈਨੂੰ ਕਹਿੰਦੇ ਸ਼ੌਂਕ ਹੁੰਦਾ ਕਿਸੇ ਨੂੰ ਕਾਸੇ ਦਾ ਸ਼ੌਂਕ, ਚਲੋ ਇਹ ਵੀ ਆਪਾਂ ਨਾ ਕਹੀਏ ਇਹ ਗੱਲ। ਕਿਸੇ ਨੂੰ ਕੁੱਤਿਆਂ ਦਾ ਸ਼ੌਂਕ, ਕਿਸੇ ਨੂੰ ਬਿੱਲਿਆਂ ਦਾ, ਸਾਡੇ ਜਵਾਕ ਜਿਹੜੇ ਨੂੰ ਚਿੜੀਆਂ ਦਾ, ਕਬੂਤਰਾਂ ਦਾ, ਹੋਰ ਜਿਹੜੇ ਤੋਤਿਆਂ ਦਾ, ਉਹਨਾਂ ਦਾ ਸ਼ੌਂਕ ਹੈ ਬਾਹਲਾ। ਪਰ ਮੈਨੂੰ ਨਹੀਂ ਹੈ ਪਹਿਲਾਂ ਤੋਂ ਲੈ ਕੇ, ਅਸੀਂ ਤਾਂ ਇਸ ਲਾਈਨ ਵਿੱਚ ਪਏ ਨਹੀਂ। ਚਲੋ ਆਓ ਮਹਾਰਾਜ ਜੀ ਲਿਖਦੇ ਨੇ, ਉਹ ਬੁੱਲੇ ਸ਼ਾਹ ਕਹਿੰਦੇ ਉਹ ਮਨੁੱਖ ਤੇਰੇ ਨਾਲੋਂ ਚੰਗੇ ਨੇ, ਉਹ ਰੁੱਖੀ ਸੁੱਖੀ ਖਾਏ ਕੇ ਜਾ ਰੂੜੀਆਂ ਤੇ ਸੁੱਤੇ ਤੈਥੋਂ ਉੱਤੇ। ਮਾਲਕ ਦਾ ਦਰ ਕਦੇ ਨਾ ਛੱਡਣ ਭਾਵੇਂ ਸੌ ਸੌ ਪੈਵਣ ਜੁੱਤੇ ਤੈਥੋਂ ਉੱਤੇ। ਕਹਿੰਦੇ ਉਹ ਆਪਣੇ ਗੁਰੂ ਦਾ, ਆਪਣੇ ਮਾਲਕ ਦਾ ਦਰ ਨਹੀਂ ਛੱਡਦੇ, ਭਾਵੇਂ ਕੋਈ ਮਾੜਾ ਕਹੇ ਭਾਵੇਂ ਕੋਈ ਚੰਗਾ ਕਹੇ। ਪਰ ਇਹ ਤਾਂ ਮੇਰਾ ਤਜਰਬਾ ਹੋ ਗਿਆ, ਤਕਰੀਬਨ 45 ਕੁ ਸਾਲ ਦੀ ਮੇਰੀ ਉਮਰ ਹੋ ਗਈ, 30 ਕੁ ਸਾਲਾਂ ਦਾ ਮੇਰਾ ਤਜਰਬਾ ਹੋ ਗਿਆ। ਤੁਸੀਂ ਚੰਗਾ ਕੰਮ ਜਿੰਨਾ ਮਰਜ਼ੀ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕਿਸੇ ਨੇ ਨਹੀਂ ਸਰੋਪਾ ਪਾਉਣਾ। ਇੱਕ ਮਾੜਾ ਜਿਹਾ ਕਰ ਦਿਓ ਤੇ ਫਿਰ ਘੜੀਸ ਕੇ ਉਹ ਏਜੰਸੀ ਤੱਕ ਲੈ ਕੇ ਜਾਣਗੇ, ਤੂੰ ਮਾੜਾ ਕੰਮ ਕਿਉਂ ਕਰਿਆ। ਬੋਲੋ ਸਤਨਾਮ। ਪਰਸੋਂ ਦੀਆਂ ਪ੍ਰਭਾਤ ਫੇਰੀਆਂ ਸ਼ੁਰੂ ਮੈਨੂੰ ਕਿਸੇ ਨੇ ਨਹੀਂ ਆ ਕੇ ਕਿਹਾ ਬਾਬਾ ਬਹੁਤ ਵਧੀਆ ਆ ਤਾਂ ਤੂੰ ਜਿਹੜਾ ਰੰਗ ਲਾਤਾ। ਮੈਂ ਕਿਹਾ ਚਲ ਆਪਾਂ ਹੀ ਆਪੇ ਹੀ ਕਹਿ ਲੈਂਦੇ ਹਾਂ। ਬੋਲੋ ਸਤਨਾਮ। ਵੀ ਕਿਸੇ ਕੋਈ ਐ ਚੰਗਾ ਹੱਲਾਸ਼ੇਰੀ ਹੁੰਦੀ ਹੈ ਨਾ ਇੱਕ, ਵੀ ਬਹੁਤ ਵਧੀਆ ਬਾਬਾ ਇਹ ਤਾਂ ਯਾਰ ਬੜਾ ਵਧੀਆ ਕੰਮ ਕਰਦਾ ਤਾ। ਮੈਂ ਨਹੀਂ ਕਰਿਆ, ਸੰਗਤ ਨੇ ਕਰਿਆ ਜਾਂ ਗੁਰੂ ਸਾਹਿਬ ਨੇ ਕਰਿਆ, ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਪਰ ਆਓ ਉਹ ਕਹਿੰਦਾ ਮਾਲਕ ਦਾ ਦਰ ਕਦੇ ਨਾ ਛੱਡਣਾ ਸੀ, ਮਾਲਕ ਦਾ ਦਰ ਨਹੀਂ, ਭਾਵੇਂ ਕੋਈ ਮਾੜਾ ਕਹੀ ਜਾਵੇ ਭਾਵੇਂ ਚੰਗਾ ਕਹੀ, ਇਸ ਮਾਲਕ ਨਾਲ ਜੁੜੇ ਹੋਏ ਆ ਤੇ ਜੁੜ ਕੇ ਹੀ ਰਹਿਣਾ ਹੈ। ਮਾਲਕ ਦਾ ਦਰ ਕਦੇ ਨਾ ਛੱਡਣ ਭਾਵੇਂ ਸੌ ਸੌ ਪੈਵਣ ਜੁੱਤੇ। ਓਏ ਉੱਠ ਬੁੱਲਿਆ ਤੂੰ ਤਾਂ ਸੁੱਤਾ ਹੀ ਰਹਿ ਗਿਆ, ਤੇਰੀ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਓਏ ਸਾਰੀ ਸਾਰੀ ਰਾਤ ਤੂੰ ਆਪਣੇ ਉਹ ਬਿਸਤਰਿਆਂ ਉੱਤੇ ਪਿਆ ਘਰਾੜੇ ਮਾਰਦਾ ਹੈ, ਤੇਰੀ ਕੰਧ ਉੱਤੇ ਫਿਰਦੇ ਨੇ, ਇੱਧਰ ਗੇੜਾ ਦਿੱਤਾ ਇੱਧਰ ਦਿੱਤਾ, ਮੇਰਾ ਮਾਲਕ ਆਰਾਮ ਕਰਦਾ ਹੈ, ਕਿਤੇ ਕੋਈ ਸਾਡੇ ਘਰ ਦੇ ਵਿੱਚ ਕੋਈ ਚੋਰ ਨਾ ਜਾਵੇ। ਦੇਖੋ ਕਿੰਨੀ ਸੋਝੀ ਹੈ। ਇਸ ਕਰਕੇ ਆਓ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਪਸ ਮੁੜ ਕੇ ਆਏ ਜਦੋਂ 20 ਰੁਪਈਆਂ ਦਾ ਲੰਗਰ ਸਾਰਿਆਂ ਨੂੰ ਖਵਾ ਦਿੱਤਾ ਵੀ ਆਹ ਲਓ ਜੀ 20 ਰੁਪਈਏ ਤੁਹਾਡੇ। ਹੁਣ ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਇਹ ਸ਼ਾਇਦ ਉੱਧਰਲੇ ਪਾਸੇ ਜਦੋਂ ਨਾਗੋ ਗੜੀ ਵਿੱਚ ਗਏ ਉੱਥੇ ਵਿਚਾਰ ਛੱਡੀ ਸੀ, ਨਾਲ ਦੀ ਨਾਲ ਲੜੀ ਚਲੋ ਜੋੜੀ ਜਾਵੇ। ਬਾਬਾ ਜੀ ਆਪ ਚਲੇ ਗਏ ਤੇ ਪੁੱਛਿਆ ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਨੇ, ਕਹਿੰਦੇ ਕਿੱਥੇ ਹੈ ਨਾਨਕ? ਕਹਿੰਦੇ ਉਹ ਬੈਠਾ। 20 ਰੁਪਈਏ ਕਹਿੰਦੇ ਖਵਾਏ ਸਾਧਾਂ ਨੂੰ ਤਾਂ ਸਾਰੇ।
ਓਏ ਮੈਂ ਤਾਂ ਘਰ ਦਾ ਕੋਈ ਕੰਮ ਧੰਦਾ ਤੋਰਨਾ ਸੀ। ਉਦੋਂ ਦੇ 20 ਰੁਪਈਏ, ਜਦੋਂ ਸਾਡੇ ਆ ਬਜ਼ੁਰਗ ਦੱਸਦੇ ਨੇ, ਕਹਿੰਦੇ ਇੱਕ ਇੱਕ ਪੈਸਾ ਲੈ ਕੇ ਨਾ ਕਹਿੰਦੇ ਛਪਾਰ ਦੇ ਮੇਲੇ ਤੇ ਜਾਂਦੇ, ਇੱਕ ਪੈਸਾ 2 ਪੈਸੇ, ਠਿਆਨੀ ਚੁਆਨੀ ਤੋਂ ਤਾਂ ਜ਼ਿਆਦਾ ਥੱਲੇ ਸੀ ਕੰਮ। ਕਹਿੰਦੇ ਛਪਾਰ ਦੇ ਮੇਲੇ ਤੇ ਜਾਂਦੇ ਤੇ ਉੱਥੋਂ ਨਾਲੇ ਤਾਂ ਆਪ ਰੱਜੇ ਆਉਂਦੇ, ਨਾਲੇ ਝੋਲੀਆਂ ਭਰ ਲਿਆਉਂਦੇ। ਮੈਂ ਬੜਾ ਹੱਸਿਆ, ਮੈਂ ਕਿਹਾ ਹੁਣ ਦਿਖਾ ਜਾਓ, ਜਾ ਕੇ ਦਿਖਾਓ ਤੁਸੀਂ ਕਿਸੇ ਦੁਕਾਨ ਤੇ ਬਾਜੋ ਤਪੇ ਆਪਣੇ ਵੀ ਸਾਨੂੰ ਆਹ ਇੱਕ ਪੈਸਾ ਹੈ, ਸਾਨੂੰ ਇਹਦਾ ਕੋਈ ਸਮਾਨ ਦੇ ਦੇ। ਅਗਲਾ ਨਾਲੇ ਸਣੇ ਪੈਸਾ ਤੇ ਨਾਲੇ ਬੰਦੇ ਨੂੰ ਚੱਕ ਕੇ ਬਾਹਰ ਠੋਕੂਗਾ, ਇਹ ਨਹੀਂ ਚੱਲਦਾ। ਬੋਲੋ ਸਤਨਾਮ ਓਏ ਹੁਣ ਇੱਕ ਪੈਸੇ ਦਾ ਚੁੱਕਾ, ਹੁਣ ਤਾਂ 100 ਰੁਪਏ ਤੋਂ ਘੱਟ ਕੋਈ ਚੀਜ਼ ਆਉਂਦੀ ਨਹੀਂ ਹੈ।
ਸ੍ਰੀ ਵਾਹਿਗੁਰੂ।
ਪਰ ਬਾਬਾ ਜੀ ਆ ਗਏ, ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਕਹਿੰਦੇ ਕਿੱਥੇ ਆ? ਕਹਿੰਦੇ ਉੱਧਰ ਬੈਠੀ ਹੈ। ਚਲੋ ਜੀ ਅੱਗੇ ਪਹੁੰਚ ਗਏ। ਜਾ ਕੇ ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਵਨ ਪਵਿੱਤਰ ਮੁਖ ਉੱਤੇ ਪਿਤਾ ਬਾਬਾ ਕਲਿਆਣ ਚੰਦ ਜੀ ਨੇ ਇੱਕ ਥੱਪੜ ਮਾਰਿਆ। ਬੇਬੇ ਨਾਨਕੀ ਪਿੱਛੇ ਖੜੀ ਸੀ, ਭੱਜ ਕੇ ਬਾਂਹ ਫੜ ਲਈ। ਵੀਰਾ, ਪਿਤਾ ਜੀ ਦੇਖਿਓ ਕਿਤੇ ਗੱਲਾਂ, ਤੁਹਾਨੂੰ ਨਹੀਂ ਪਤਾ ਇਹ ਕੌਣ ਹੈ। ਗਹੋ ਗਿਰ ਸਾਗਰ ਮਾਣਕ ਦੇਈ। ਕਹਿੰਦੇ ਉਸ ਪੰਡਤ ਨੇ ਕਿਹਾ ਸੀ ਵੱਡੇ ਵੱਡੇ ਸਾਗਰ ਵੀ ਇਹਨੂੰ ਰਾਹ ਦੇ ਦੇਣਗੇ, ਜਿੱਥੋਂ ਦੀ ਲੰਘੂਗਾ ਇਹਦੇ ਉੱਤੇ ਦੁਨੀਆ ਦਾ ਛਤਰ ਝੁੱਲੇਗਾ। ਤੈਨੂੰ ਪਤਾ ਨਹੀਂ ਪਰ ਇਸ ਗੱਲ ਦਾ। ਚਲੋ ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਰੁਕੇ। ਇਹ ਗੱਲ ਰਾਏ ਬੁਲਾਰ ਕੋਲੇ ਚਲੀ ਗਈ। ਜਦੋਂ ਰਾਏ ਬੁਲਾਰ ਕੋਲੇ ਚਲੀ ਗਈ, ਉਹ ਭੱਜ ਕੇ ਕਲਿਆਣ ਬਾਬਾ ਮਹਿਤਾ ਜੀ ਦੇ ਘਰ ਆਏ। ਕਹਿਣ ਲੱਗਿਆ, ਅੱਜ ਮੈਨੂੰ ਪਤਾ ਲੱਗਿਆ ਤੈਂ ਗੁਰੂ ਨਾਨਕ ਦੇ ਪਾਵਨ ਪਵਿੱਤਰ ਰੱਬੀ ਮੁਖੜੇ ਉੱਤੇ ਇੱਕ ਚਪੇੜ ਮਾਰੀ, ਨੀਵੀਂ ਪਾ ਲਈ। ਕੀ ਗੱਲ ਹੈ 20 ਰੁਪਈਆਂ ਦੀ? 20 ਦੇ 40 ਲੈ ਲਾ, 40 ਦੇ 80 ਲੈ ਲਾ, 100 ਲੈ ਲਾ, ਜਿੰਨੇ ਮਰਜ਼ੀ ਲੈ ਲਾ, ਪਰ ਅੱਜ ਤੋਂ ਇਸ ਗੁਰੂ ਨਾਨਕ ਨੂੰ ਕੁਝ ਨਹੀਂ ਕਹਿਣਾ। ਤੇ ਜੋ ਉੱਥੇ ਵਾਰਤਾਲਾਪ ਹੋਈ, ਉਹਨਾਂ ਚੰਦ ਲਾਈਨਾਂ ਨੂੰ ਵਰਣਨ ਕਰਿਆ ਸੰਤ ਬਾਬਾ ਗੁਰਦੇਵ ਸਿੰਘ ਜੀ ਬਡਰੁੱਖਿਆਂ ਵਾਲੇ ਮਹਾਂਪੁਰਖ। ਉਹਨਾਂ ਦੇ ਨਾਲ ਮੈਨੂੰ 9 ਸਾਲ ਲਗਾਤਾਰ ਢੋਲਕੀ ਵਜਾਉਣ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਨੇ ਕਿਹਾ ਜੋ ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਤੇ ਰਾਏ ਬੁਲਾਰ ਦੇ ਆਪਸ ਵਿੱਚ ਸਵਾਲ ਜਵਾਬ ਹੋਏ, ਉਹਨਾਂ ਲਾਈਨਾਂ ਦਾ ਤੁਹਾਡੇ ਅੱਗੇ ਮੈਂ ਰੱਖ ਰਿਹਾ ਹਾਂ, ਕਿਰਪਾ ਕਰੋ ਜਰੂਰ ਪ੍ਰਵਾਨ ਕਰਿਓ। ਉਹ ਸੱਦ ਕੇ ਰਾਏ ਬੁਲਾਰ ਨੇ, ਪੜ੍ਹਦੀ ਇਸੇ ਤਰ੍ਹਾਂ ਜੀ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਹਾਂ ਸਮਝਾਇਆ।
ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਆ ਸਮਝਾਇਆ। ਸੱਦ ਕੇ ਰਾਏ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਆ ਸਮਝਾਇਆ।
ਤੈਂ ਨਾਨਕ ਦੇ ਮਾਰ ਕੇ ਬੜਾ ਜ਼ੁਲਮ ਕਮਾਇਆ, ਤੈਂ ਨਾਨਕ ਦੇ ਮਾਰ ਕੇ ਬੜਾ ਜ਼ੁਲਮ ਕਮਾਇਆ, ਹਾਂ ਕਮਾਇਆ।
ਓ ਤੈਂ ਨਾਨਕ ਦੇ ਮਾਰ ਕੇ ਬੜਾ ਜ਼ੁਲਮ ਕਮਾਇਆ,
ਗੱਜ ਕੇ ਆ ਕਹਿ ਦੂਜਾ ਭਾਈ ਆ ਜਾ, ਤੂੰ ਵੀ ਕਹਿ।
ਤੈਂ ਨਾਨਕ ਦੇ ਮਾਰ ਕੇ ਬੜਾ ਜ਼ੁਲਮ ਕਮਾਇਆ, ਆ ਕਮਾਇਆ।
ਬੋਲੋ ਭੈਣਾ, ਉਹ ਤੈਂ ਨਾਨਕ ਦੇ
ਬੜਾ ਜ਼ੁਲਮ
ਜ਼ੁਲਮ ਕਮਾਇਆ,
ਤੈਂ ਨਾਨਕ ਦੇ ਮਾਰ ਕੇ ਬੜਾ ਜ਼ੁਲਮ ਕਮਾਇਆ, ਆ ਕਮਾਇਆ।
20 ਦਮੜਿਆਂ ਦੀ ਗੱਲ ਸੀ, ਗੱਲ ਸੀ, ਹਾਂ ਗੱਲ ਸੀ, ਕਿਹੜਾ ਬਹੁਤੀ ਮਾਇਆ। 20 ਦਮੜਿਆਂ ਦੀ ਗੱਲ ਸੀ, ਕਿਹੜਾ ਬਹੁਤੀ ਮਾਇਆ, ਬਹੁਤੀ ਮਾਇਆ।
ਵੀਹ ਦਮੜਿਆਂ ਦੀ ਗੱਲ ਸੀ, ਕਿਹੜਾ ਬਹੁਤੀ ਮਾਇਆ। ਦਮੜਿਆਂ ਦੀ ਗੱਲ ਸੀ, ਕਿਹੜਾ ਬਹੁਤੀ ਮਾਇਆ, ਆਦੀ ਮਾਇਆ। ਵੀਹ ਦਮੜਿਆਂ ਦੀ ਗੱਲ ਸੀ, ਕਿਹੜਾ ਬਹੁਤੀ ਮਾਇਆ। ਵੀਹ ਦਮੜਿਆਂ ਦੀ ਗੱਲ ਸੀ, ਕਿਹੜਾ ਬਹੁਤੀ ਮਾਇਆ, ਆਦੀ ਮਾਇਆ।
ਇੱਕ ਮੁਸਲਮਾਨ ਫਕੀਰ, ਮੁਸਲਮਾਨ ਬੰਦਾ ਰਾਏ ਬੁਲਾਰੇ ਗੱਲ ਕਹਿ ਰਿਹਾ ਹੈ ਬਈ 20 ਰੁਪਈਆਂ ਦੀ ਕਿੱਡੀ ਕੁ ਗੱਲ ਸੀ, ਤੂੰ ਮੈਥੋਂ ਜਿੰਨੀ ਮਰਜ਼ੀ ਲੈ ਲੈਂਦਾ ਯਾਰ, ਗੱਲ ਕਿਹੜੀ ਸੀ? ਉਹ ਸਿੱਖੋ ਅਸੀਂ ਕਦੋਂ ਕਹਾਂਗੇ? ਇੱਕ ਮੁਸਲਮਾਨ ਬੰਦਾ ਇਹ ਗੱਲ ਕਹਿ ਰਿਹਾ ਹੈ ਬਈ 20 ਦੇ 40 ਲੈ ਲਾ, ਤੇ ਸਿੱਖ ਪਤਾ ਨਹੀਂ ਕਦੋਂ ਕਹਿਣਗੇ ਸਾਡਾ ਗੁਰੂ ਨਾਨਕ ਹੈ, ਸਾਡਾ ਵੀ ਟੱਪਾ ਲਓ। ਬੋਲੋ ਸਤਨਾਮ। ਜੇ ਚਲੋ ਕਹਿੰਦੇ ਵੀ ਕਿਸੇ ਨੇ ਵੀ ਆਪਾਂ ਚਾਹ ਪਾਣੀ ਦਾ ਕਰ ਲਓ ਜੀ, ਅਸੀਂ ਤੁਹਾਡੇ ਨਾਲ ਹੀ ਖੜੇ ਹਾਂ, ਕਰ ਲਓ, ਅਸੀਂ ਤੁਹਾਡੇ ਨਾਲ ਖੜੇ ਹਾਂ।
ਵਾਹਿਗੁਰੂ
ਉਹ ਕੱਲਾ ਖੜਨ ਦਾ ਕੰਮ ਨਹੀਂ, ਨਾਲ ਯੋਗਦਾਨ ਵੀ ਪਾਉਣਾ। ਬੋਲੋ ਸਤਨਾਮ। ਇਹ ਵੀ ਕਿਰਪਾ ਕਰਨੀ ਹੈ।
ਵਾਹਿਗੁਰੂ।
ਇੱਕ ਰਾਏ ਬੁਲਾ ਮੁਸਲਮਾਨ ਬੰਦਾ ਇਹ ਗੱਲ ਕਹਿ ਰਿਹਾ ਹੈ, ਕਹਿੰਦਾ ਯਾਰ 20 ਦੇ 40 ਲੈ ਲੈ, ਪਰ ਗੱਲ ਸੁਣ ਅਗਲੀ, ਅੱਜ ਤੋਂ ਨਾ ਤਾਂ ਗੁਰੂ ਨਾਨਕ ਨੂੰ ਮਾਰੀ ਨਾ ਘੂਰੀ। ਜਿਹੜਾ ਮੇਰਾ ਇਹ ਸ਼ਹਿਰ ਹੈ ਨਾ, ਇਹਦਾ ਨਾਂ ਹੀ ਅੱਜ ਤੋਂ ਬਦਲ ਕੇ ਮੈਂ ਗੁਰੂ ਨਾਨਕ ਦੇ ਨਾਂ ਤੇ ਰੱਖ ਦਿੰਦਾ ਹੈ। ਇੱਕ ਰਾਏ ਬੁਲਾਰ ਮੁਸਲਮਾਨ ਬੰਦਾ ਇਹ ਗੱਲ ਕਹਿ ਰਿਹਾ ਹੈ, ਇਹ ਨਾਨਕ ਦੇ ਆਸਰੇ ਮੈਂ ਸ਼ਹਿਰ ਵਸਾਇਆ, ਇਹ ਨਾਨਕ ਦੇ ਆਸਰੇ ਮੈਂ ਸ਼ਹਿਰ ਵਸਾਇਆ, ਹਾਂ ਵਸਾਇਆ।
ਏ ਨਾਨਕ ਦੇ ਮੈਂ ਸ਼ਹਿਰ ਵਸਾਇਆ, ਏ ਨਾਨਕ ਦੇ ਆਸਰੇ ਮੈਂ ਸ਼ਹਿਰ ਵਸਾਇਆ, ਆ ਵਸਾਇਆ।
ਇਹ ਏ ਨਾਨਕ ਦੇ
ਸ਼ਹਿਰ ਵਸਾਇਆ, ਏ ਨਾਨਕ ਦੇ ਆਸਰੇ ਮੈਂ ਸ਼ਹਿਰ ਵਸਾਇਆ, ਆ ਵਸਾਇਆ।
ਇਹਦਾ ਹਰਜਾ ਮੈਂ ਭਰੂੰ, ਮੈਂ ਭਰੂੰ, ਹਾਂਜੀ ਮੈਂ ਭਰੂੰ ਜੋ ਕੀਤਾ ਖਾਇਆ। ਇਹਦਾ ਹਰਜਾ ਮੈਂ ਭਰੂੰ ਜੋ ਕੀਤਾ ਖਾਇਆ, ਹਾਂਜੀ ਖਾਇਆ।
ਇਹਦਾ ਹਰਜਾ ਮੈਂ ਭਰੂੰ ਜੋ ਕੀਤਾ ਖਾਇਆ, ਇਹਦਾ ਹਰਜਾ ਮੈਂ ਭਰੂੰ ਜੋ ਕੀਤਾ ਖਾਇਆ, ਆਜੀ ਖਾਇਆ। ਇਹਦਾ ਹਰਜਾ ਮੈਂ ਭਰੂੰ ਜੋ ਕੀਤਾ ਖਾਇਆ, ਇਹਦਾ ਹਰਜਾ ਮੈਂ ਭਰੂੰ ਜੋ ਕੀਤਾ ਖਾਇਆ, ਆਜੀ ਖਾਇਆ।
ਹਾਂਜੀ ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਆ ਸਮਝਾਇਆ।
ਰਾਏ ਬੁਲਾਰ ਨੇ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਆ ਸਮਝਾਇਆ।
ਸੱਦ ਕੇ
ਰਾਏ ਬੁਲਾਰ ਨੇ ਕਾਲੂ ਸਮਝਾਇਆ, ਸੱਦ ਕੇ ਰਾਏ ਬੁਲਾਰ ਨੇ ਕਾਲੂ ਸਮਝਾਇਆ, ਆ ਸਮਝਾਇਆ।
ਆਓ ਸਰਬੱਤ ਸੰਗਤ ਦਾ ਧੰਨਵਾਦ ਹੈ ਭਾਈ। ਦੂਸਰੇ ਪੜਾਅ ਤੇ ਪਹੁੰਚੇ ਹਾਂ। ਦੇਖੋ ਜਿੰਨੀ ਬਾਣੀ ਗੱਜ ਕੇ ਪੜਾਂਗੇ ਉਹਨਾਂ ਨਾਲੇ ਤਾਂ ਪੜਾਅ ਵੱਧਦੇ ਜਾਣਗੇ ਤੇ ਨਾਲੇ ਸੰਗਤ ਵੱਧਦੀ ਜਾਊ। ਗੁਰੂ ਨਾਨਕ ਦਾ ਪ੍ਰੇਮ ਮਨ ਵਿੱਚ ਲੈ ਕੇ, ਜਿਨ੍ਹਾਂ ਦੇ ਮਨ ਵਿੱਚ ਗੁਰੂ ਨਾਨਕ ਦਾ ਪ੍ਰੇਮ ਹੈ ਉਹ ਸੰਗਤ ਇਸੇ ਤਰ੍ਹਾਂ ਗੁਰੂ ਨਾਨਕ ਬੜੀਆਂ ਬਖਸ਼ਿਸ਼ਾਂ ਕਰਦਾ ਹੈ। ਧੰਨ ਕਲਗੀਆਂ ਵਾਲੇ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਇਸ ਖਾਲਸੇ ਨੂੰ ਕਿਹਾ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆਪਣਾ ਪਰਿਵਾਰ ਵਾਰ ਕੇ ਆਪਾਂ ਨੂੰ ਆਪਣੀ ਝੋਲੀ ਵਿੱਚ ਪਾਇਆ ਹੈ। ਉਹ ਬੰਦਾ ਝੋਲੀ ਵਿੱਚ ਪਾਉਂਦਾ ਜਿਹਦੇ ਆਪਣੇ ਘਰ ਬੱਚਾ ਨਾ ਹੋਵੇ, ਪਰ ਕਲਗੀਆਂ ਵਾਲੇ ਨੇ ਚਾਰ ਪੁੱਤਰ ਵਾਰੇ ਇਸ ਧਰਮ ਉੱਤੋਂ, ਚੌਥੀ ਵਾਰੀ ਮਾਤ ਆਪਣੀ ਮਾਤਾ ਪਿਤਾ ਸਾਰਾ ਕੁਝ ਸਾਡੇ ਉੱਤੋਂ ਵਾਰ ਦਿੱਤੇ ਤੇ ਫਿਰ ਆਪਾਂ ਨੂੰ ਆਪਣੀ ਝੋਲੀ ਵਿੱਚ ਪਾਇਆ ਹੈ। ਕਰਕੇ ਭਾਈ ਬਸ ਇਹ ਹੋਈ ਹੈ ਵੀ ਬਾਣੀ ਪੜ੍ਹੋ ਵੱਧ ਚੜ੍ਹ ਕੇ। ਦੇਖੋ ਗੁਰੂ ਨਾਨਕ ਨੇ ਕਿੱਡੀ ਮਿਹਰ ਕਰਕੇ ਸਾਨੂੰ ਰਹਿਣ ਵਾਸਤੇ ਮਕਾਨ, ਪਾਉਣ ਵਾਸਤੇ ਕੱਪੜੇ, ਧੀਆਂ ਪੁੱਤਰ, ਜਾਣ ਵਾਸਤੇ ਕੋਈ ਮੋਟਰ ਗੱਡੀ ਦਾ ਸਾਧਨ ਕਰਕੇ ਦਿੱਤਾ ਹੈ। ਉਸ ਗੁਰੂ ਨਾਨਕ ਦਾ ਰੋਜ਼ ਦੀ ਰੋਜ਼ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਸ਼ੁਕਰ ਕਰੀ ਜਾਵੇ ਤਾਂ ਵੀ ਥੋੜਾ ਹੈ। ਸਾਡੇ ਮਹਾਂਪੁਰਖ ਸੁਣਾਉਂਦੇ ਹੁੰਦੇ, ਜਿਵੇਂ ਕਹਿੰਦੇ ਕੋਈ ਸਾਡੇ ਤਾਇਆ ਜੀ ਵਰਗਾ ਨਿਹੰਗ ਸਿੰਘ ਸੀ, ਉਹਨੇ ਸ਼ਸਤਰ ਪਾਏ ਸਾਰੇ। ਅੱਜ ਤਾਂ ਲੋਕ ਕਿਰਪਾਨ ਪਾਉਣ ਤੋਂ ਡਰਦੇ ਐ, ਪਰ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਹਰ ਵਕਤ 17 ਸ਼ਸਤਰ ਪਹਿਨ ਕੇ ਰੱਖਦੇ ਸੀ, 17 ਸ਼ਸਤਰ। ਇਸ ਕਰਕੇ ਕਿਉਂਕਿ ਉਹ ਵਿਦਵਾਨ ਨੇ ਲਿਖਿਆ, ਭੰਗ ਭੁੰਗ ਘੋਟਣੇ ਕੋ, ਮੂਰਖ ਕੇ ਠੋਕਣੇ ਕੋ, ਬੈਰੀ ਦਲ ਰੋਕਣੇ ਕੋ, ਡੰਡਾ ਸਾਵਧਾਨ ਹੈ। ਜੇ ਹੱਥ ਵਿੱਚ ਡੰਡਾ ਨਾ ਹੋਵੇ ਨਾ, ਤੁਸੀਂ ਆ ਗਲੀ ਵਿੱਚ ਲੰਘ ਜਾਓ, ਇੱਥੇ ਦੋ ਤਿੰਨ ਕੁੱਤੇ ਨੇ ਮਗਰ ਪੈ ਜਾਣਗੇ ਨਾਲ ਦੀ ਨਾਲ ਤੁਹਾਡੇ। ਸਿੱਖ ਨੂੰ ਮਹਾਰਾਜ ਨੇ ਕਿਹਾ ਸ਼ਸਤਰਧਾਰੀ ਰਹਿਣਾ ਹੈ। ਔਰ ਨਿਹੰਗ ਸਿੰਘ ਨੇ 17 18 ਸ਼ਸਤਰ ਪਾਏ ਹੋਏ ਬਰੋਲੇ ਤੇ ਚੜ ਗਿਆ। ਹੁਣ ਤੁਸੀਂ ਸੋਚੋਗੇ ਵੀ ਬਰੋਲਾ ਕਿਹਨੂੰ ਕਹਿੰਦੇ ਨੇ? ਜਿਹਨੂੰ ਤਾਂ ਪਤਾ ਉਹ ਤਾਂ ਸਿਰ ਮਾਰ ਗਿਆ, ਵੀਰੇ ਨੂੰ ਪਤਾ ਹੋਊਗਾ, ਉਹ ਤਾਂ ਕਹਿੰਦਾ ਵੀ ਹਾਂ। ਬਰੋਲਾ ਕਹਿੰਦੇ ਨੇ ਸਾਈਕਲ ਨੂੰ। ਸਾਈਕਲ ਦੇ ਉੱਤੇ ਚੜ ਗਿਆ। ਇੱਕ ਅੱਗੋਂ ਕੋਈ ਮਾਤਾ ਤੁਰੀ ਆਉਂਦੀ ਸੀ, ਉਹਦੇ ਟੋਕਰਾ ਚੱਕਿਆ ਹੋਇਆ ਸੀ ਗੋਹੇ ਦਾ ਭਰ ਕੇ ਸਿਰ ਤੇ। ਉਹ ਪਹਿਲਾਂ ਬਥੇਰੀਆਂ ਟੱਲੀਆਂ ਟੁੱਲੀਆਂ ਮਾਰੀ, ਉਹਨੂੰ ਸੁਣਿਆ ਨਾ ਵਿਚਾਰੀ ਨੂੰ, ਵਿੱਚ ਸਾਈਕਲ ਠੋਕਿਆ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਹਿਣ ਲੱਗੀ, ਜਦੋਂ ਗੋਹੇ ਦਾ ਟੋਕਰਾ ਰੁੜ ਗਿਆ ਉਹਦਾ ਸਾਰਾ, ਉਹ ਕਹਿੰਦੀ ਬਾਬਾ ਤੂੰ ਕੋਈ ਟੱਲੀ ਟੁੱਲੀ ਦਾ ਮਾਰ ਦਿੰਦਾ, ਤੂੰ ਸਾਈਕਲ ਠੋਕਿਆ। ਉਹ ਕਹਿਣ ਲੱਗਿਆ ਟੱਲੀ ਦੀ ਕਸਰ ਰਹਿ ਗਈ, ਘੰਟਾ ਹੋ ਗਿਆ ਮੈਨੂੰ ਟੱਲੀਆਂ ਮਾਰਦੇ ਨੂੰ, ਸਾਰਾ ਸਾਈਕਲ ਹੀ ਮਾਰਿਆ, ਹਜੇ ਕੋਈ ਕਸਰ ਰਹਿ ਗਈ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਰਕੇ ਹੁਣ ਕੋਈ ਕਸਰ ਹੈ ਹਜੇ ਵੀ ਆ? ਦੇਖੋ ਪਦਾਰਥ ਹੁਣ ਵੀ ਬਣੇ ਪਏ ਨੇ, ਮੈਂ ਉਸ ਪਾਸੇ ਨਹੀਂ ਲੈ ਕੇ ਜਾਂਦਾ। ਪਦਾਰਥ ਹੁਣ ਵੀ ਤਿਆਰ ਨੇ, ਪਿੱਛੇ ਵੀ ਛਕ ਕੇ ਆਏ ਆ। ਤੇ ਅੱਗੇ ਫਿਰ ਗੁਰੂ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵੀ ਤਿਆਰ ਕਰੀ ਪਈ ਹੈ, ਉਹ ਵੀ ਤੁਹਾਡੇ ਵਾਸਤੇ ਅਰਦਾਸ ਬੇਨਤੀ ਕਰਕੇ। ਤੇ ਉਹਦੇ ਵਾਸਤੇ ਮੈਂ ਬੇਨਤੀ ਕਰਾਂ ਭਾਈ ਵੱਧ ਤੋਂ ਵੱਧ ਯੋਗਦਾਨ ਵੀ ਪਾਇਆ ਕਰੋ ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ, ਕਿਉਂਕਿ ਬਾਰੀ ਜਿਹੜੀ ਬੰਨੀ ਹੋਈ ਆ ਉਹ ਪਾਈਆ ਦੇਗ ਪਾਈਆ ਕਿ ਆਉਂਦਾ, ਸੰਗਤ ਆਪਣੀ ਜ਼ਿਆਦਾ ਹੁੰਦੀ ਹੈ। ਤੇ ਅੱਜ ਭਾਈ ਗੁਰਜੰਟ ਸਿੰਘ ਜੀ ਦੁਕਾਨ ਵਾਲੇ, ਭੈਣ ਨਿਰਮਲ ਕੌਰ, ਉਹਨਾਂ ਵੱਲੋਂ ਵੀ ਦੇਗ ਦੀ ਸੇਵਾ ਹੈ। ਤੇ ਇੱਕ ਹੋਰ ਹੈ
ਭਾਈ ਰਣਜੀਤ ਸਿੰਘ, ਭਾਈ ਰਣਜੀਤ
ਭਾਈ ਰਣਜੀਤ ਸਿੰਘ ਜੀ ਫੌਜੀ, ਤੇ 27 ਤਰੀਕ ਨੂੰ ਉਹਨਾਂ ਦੇ ਵੀ ਉੱਧਰ ਕਲੋਨੀ ਦੇ ਵਿੱਚ ਜਿਹੜੀ ਆਪਣੀ ਪ੍ਰਭਾਤ ਫੇਰੀ ਜਾਣੀ ਹੈ। ਤੇ ਵੱਧ ਚੜ ਕੇ ਸੰਗਤਾਂ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਬਣਾਇਆ ਕਰੋ। ਆਓ ਇੱਥੇ ਸਮਾਪਤੀ ਕਰੀਏ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤਾਂ ਚੱਲਦੀਆਂ ਨੇ, ਭਾਈ ਤੁਹਾਡਾ ਧੰਨਵਾਦ ਹੈ। ਜੋ ਆ ਬਾਬੇ ਨਾਨਕ ਦੀ ਜਹਾਜ਼ ਚਲਾਉਂਦਾ। ਮੈਂ ਇੱਕ ਵਾਰੀ ਸਾਡੇ ਪਿੰਡ ਪ੍ਰਭਾਤ ਫੇਰੀਆਂ ਕਰਦੇ ਕਰਦੇ ਨੇ ਮੈਂ ਇਹ ਕਹਤਾ ਵੀ ਆਹ ਰੇਹੜੀ ਅੱਗੇ ਨੂੰ ਕਰ ਲਾ ਮਾੜੀ ਜੀ, ਤੇ ਉਹ ਮੇਰੇ ਮਗਰ ਪੈ ਗਏ, ਕਹਿੰਦੇ ਬਾਬਾ ਨਾਨਕ ਬੈਠਾ, ਉਹ ਹਜੇ ਵੀ ਤੂੰ ਰੇਹੜੀ ਕਹੀ ਜਾਂਦਾ। ਮੈਂ ਉਹਦੇ ਦਾ ਜਹਾਜ਼ ਹੀ ਕਹਿਣ ਲੱਗ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਬਾਬੇ ਨਾਨਕ ਦਾ ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ।
ਜਹਾਜ਼ ਹੈ ਪਾਰ।
ਆਪਾਂ ਦੇਖੋ ਬਾਬੇ ਨਾਨਕ ਦੇ ਜਹਾਜ਼ ਉੱਤੇ ਸਾਰੇ ਬੈਠੇ ਆਂ। ਇਹ ਕਰਕੇ ਆਓ ਭਾਈ ਸੋਨੂ ਸਿੰਘ ਜੀ, ਭਾਈ ਦਾਰਾ ਸਿੰਘ ਜੀ, ਸਾਰਿਆਂ ਨੇ ਮਿਲ ਕੇ ਜਿਹੜਾ ਇਹ ਪ੍ਰਬੰਧ ਕਰਿਆ, ਇਹ ਬਹੁਤ ਵੱਡੀ ਇੱਕ ਕਿਰਪਾ ਹੈ। ਤੇ ਜਿਹਦਾ ਮੁੰਡਾ MC ਹੋਵੇ ਤੇ ਉਸ ਬਾਪ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ। ਕਹਿੰਦੇ ਕੋਈ ਵੋਟਾਂ ਪੈਣ ਲੱਗੀਆਂ, ਉਹ ਬਾਪ ਕਹਿੰਦਾ ਮੈਂ ਖੜੂੰਗਾ ਵੋਟਾਂ ਵਿੱਚ, ਤੇ ਮੁੰਡਾ ਕਹਿੰਦਾ ਵੀ ਮੈਂ ਖੜੂੰਗਾ। ਦੋਨੇ ਖੜ ਗਏ, ਬਾਪ ਹਾਰ ਗਿਆ, ਪੁੱਤ ਜਿੱਤ ਗਿਆ। ਉਹ ਜਦੋਂ ਬਾਪ ਸ਼ਾਮ ਨੂੰ ਆ ਕੇ ਬੈਠਾ, ਇੰਜ ਇੱਕ ਬੈਠ ਗਿਆ ਕਿ ਵਿਚਾਰਾ, ਉਹ ਕਹਿੰਦੇ ਕੀ ਹੋ ਗਿਆ? ਕਹਿੰਦਾ ਮੈਂ ਯਾਰ ਹਾਰ ਗਿਆ। ਕਹਿੰਦੇ ਜਿੱਤਿਆ ਕੌਣ ਹੈ? ਕਹਿੰਦੇ ਮੇਰਾ ਮੁੰਡਾ। ਕਹਿੰਦੇ ਵੀ ਤੂੰ ਤੇਰਾ ਕੀ ਲੱਗਦਾ? ਕਹਿੰਦੇ ਮੁੰਡਾ। ਫਿਰ ਤੂੰ ਕਹਿੰਦੇ MC ਦਾ ਵੀ ਬਾਪ ਬਣ ਗਿਆ ਅੱਗੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਭਾਈ ਬਹੁਤ ਵਧੀਆ ਪ੍ਰਬੰਧ ਕਰਿਆ ਗੁਰਮੁਖ ਪਿਆਰੇ ਨੇ। ਚਲੋ ਸਾਡੇ ਬੱਚਿਆਂ ਸਮਾਨ ਲੱਗਦਾ, ਭਾਵੇਂ ਊਂ ਹਾਣੀ ਹਾਣੀ ਹੋਵਾਂਗੇ ਅਸੀਂ ਸ਼ਾਇਦ, ਪਰ ਉਹ ਬੱਚਿਆਂ ਸਮਾਨ ਹੈ। ਮਹਾਰਾਜ ਕਿਰਪਾ ਕਰੇ, ਮੇਰਾ ਮਾਲਕ ਤੰਦਰੁਸਤੀ ਦਾ ਬਖਸ਼ਿਸ਼ ਕਰੇ। ਉਹ ਆਹ ਸ਼ਲੋਕ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਇੱਕ ਧਾਰਨਾ ਬਾਬਾ ਜੀ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਮਹਾਰਾਜ ਨੂੰ ਯਾਦ ਕਰਕੇ ਆਪਾਂ ਪੜ੍ਹੀਏ ਪਿਆਰ ਦੇ ਵਿੱਚ ਆ ਕੇ। ਜੀ ਮਸਤਕ ਚਮਕੇ ਚਮਕੇ ਓਏ ਸਿੱਖਾਂ ਸੇਵਾ ਦਾ ਨੂਰ, ਮਸਤਕ ਚਮਕੇ ਚਮਕੇ ਓਏ ਸਿੱਖਾਂ ਸੇਵਾ ਦਾ ਨੂਰ, ਮਸਤਕ ਚਮਕੇ।
ਚਮਕੇ ਹੋਏ ਸਿੱਖਾਂ ਸੇਵਾ ਦਾ
ਉਂਗਲਾਂ ਪਾ ਦਿਓ ਭਾਈ ਸਾਰੇ, ਬੋਲੋ ਸਾਰੀਆਂ ਭੈਣਾਂ ਗੱਜ ਵੱਜ ਕੇ ਬੋਲੋ, ਭਰਾ ਵੀ।
ਚਮਕੇ, ਚਮਕੇ ਹੋਏ ਸਿੱਖਾਂ ਸੇਵਾ ਦਾ ਨੂਰ, ਮਸਤਕ ਚਮਕੇ।
ਗੁਰਾਂ ਲਖੇ ਲਾਈ,
ਕਮਾਈ ਜਿਸ ਗੁਰਾਂ ਲੇਖੇ ਲਾਈ,
ਉਹ ਗੁਰੂ ਹੁੰਦੇ ਨੇ ਸਹਾਈ, ਤੈਥੋਂ ਜਾਂਦੇ ਨੀ ਦੂਰ।
ਸੇਵਾ ਦਾ ਨੂਰ ਮਸਤਕ ਚਮਕੇ, ਚਮਕੇ ਸਿੱਖਾਂ ਸੇਵਾ ਦਾ ਨੂਰ ਮਸਤਕ ਚਮਕੇ।
ਅੱਗੇ ਕਹਿਣਗੇ ਕਿ ਓਏ ਸਿੱਖਾਂ ਸੇਵਾ ਦਾ ਨੂਰ,
ਚਮਕੇ ਹੋਏ ਸਿੱਖਾਂ ਸੇਵਾ ਦਾ ਨੂਰ ਮਸਤਕ ਚਮਕੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਸਗਲ ਜਗਤ
ਚੰਗਿਆਈਆਂ ਬੁਰਿਆਈਆਂ ਵਰਤੈ ਕਰਮ ਦੂਰ,
ਕਰਨੀ ਆਪੋ ਆਪਣੀ ਤੇ ਪੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਛੁੱਟੀ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।